ਦਾ ਜੀ ਗੁਰਪ੍ਰੀਤ ਕੀ ਮਸਲਾ ਕੀ ਦੇ ਖਿਲਾਫ ਨਾਰੇ ਬਾਜੀ ਤੇ ਕੀ ਗੱਲਬਾਤ ਅਸੀਂ ਆਮ ਪਾਰਟੀ ਦੇ ਖਿਲਾਫ ਨਾਰੇ ਬਾਜੀ ਲਾ ਰਹੇ ਹਾਂ ਜੀ ਉਹਨਾਂ ਨੇ ੱੱਕੇ ਨਾਲ ਸਾਡੇ ਅੱਜ ਪ੍ਰਧਾਨ ਜੋ ਥੋਪਿਆ ਅਸੀਂ ਉਹਨੂੰ ਨਹੀਂ ਮੰਨਦੇ ਪਹਿਲਾਂ ਕਾਂਗਰਸ ਦੇ ਦੌਰ ਚ ਵੀ ਵਜਿੰਦਰ ਸਿੰਘਲਾ ਨੇ ਪ੍ਰਧਾਨ ਥੋਪੇ ਦੀ ਉਹ ਅੱਜ ਦੇਖ ਲਓ ਜੀ ਕਿੱਥੇ ਨੇ ਉਹ ਤੁਹਾਨੂੰ ਦਿਖਦੇ ਨੇ ਕਿਤੇ ਐਤਕੀ ਅਸੀਂ ਇਹਨਾਂ ਨੂੰ ਬਣਾਇਆ ਸੀ ਆਮ ਪਾਰਟੀ ਨੂੰ ਲੋਕਾਂ ਨੇ ਚੁਣਿਆ ਸੀ ਵੀ ਸਾਡਾ ਕੁਝ ਫਾਇਦਾ ਕਰਨਗੇ ਪਰ ਨਹੀਂ ਸਾਡੇ ਨਾਲ ਉਦੋਂ ਵੀ ਮਾੜਾ ਵਿਹਾਰ ਕਰ ਰਹੇ ਨੇ ਆਉਣ ਦੇ ਸਮੇਂ ਤੁਹਾਨੂੰ ਨਰਿੰਦਰ ਕੌਰ ਭਰਾਜ ਵੀ ਨਹੀਂ ਦਿਖੇਗੀ ਕਿਉਂਕਿ ਸਾਡੇ ਲੋਕਾਂ ਦਾ ਇਕੱਠ ਹੈ ਇਕੱਠ ਤੋਂ ਘੱਟ 20-25 ਹਜ਼ਾਰ ਵੋਟ ਸਾਡੇ ਜੂਨੀਅਨ ਦੇ ਅਦਾਰੇ ਚ ਆਉਂਦੀ ਹੈ ਜੋ ਕਿ ਉਹਦੇ ਬਿਲਕੁਲ ਖਿਲਾਫ ਹਾਂ ਸੀ ਸਾਨੂੰ ਉਹ ਮਾਰਕੀਟ ਅੰਦਰ ਕਿਸੇ ਨੂੰ ਚੁਣ ਕੇ ਪੇਚ ਸਕਦੇ ਨੇ ਪਰ ਅਸੀਂ ਕਿਸੇ ਨੂੰ ਨਹੀਂ ਮੰਨਦੇ ਸਾਡੀ ਇਲੈਕਸ਼ਨ ਕਰਾਵੇ ਬੱਲੇ ਬੱਲੇ ਜੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ ਨਹੀਂ ਤੇ ਜੀ ਮਰੇ ਪਿਆ ਸਾਨੂੰ ਹੋਰ ਮਾਰਕੀਟ ਅੰਦਰ ਜਾਣਾ ਹੀ ਤੇ ਦੱਸ ਸਕਦੇ ਨਰਿੰਦਰ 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 ਕੌਰ ਭਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ ਜੋ ਰੂਪਾ ਢੀਦਾ ਬੰਦਾ ਐ ਸੀ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ ਉਹ ਸਾਡੇ ਏਰੀਆ ਦਾ ਵੀ ਨਹੀਂ ਬਲਕਿ ਅਸੀਂ ਜਾਣਦੇ ਵੀ ਨਹੀਂ ਜਿਹਨੂੰ ਬਣਾਤਾ ਜੀ ਉਹਨੂੰ ਅਸੀਂ ਨਹੀਂ ਚਾਹੁੰਦੇ ਜੀ ਉਹਦੇ ਲੱਭੇ ਕੋਈ ਗੱਡੀ ਨਹੀਂ ਕੋਈ ਅਧਿਕਾਰ ਨਹੀਂ ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ ਪ੍ਰਾਈਵੇਟ ਅਧਾਰ ਐ ਇਹ ਕੋਈ ਸਰਕਾਰੀ ਅਧਾਰਾ ਤਾਂ ਹੈ ਨਹੀਂ ਇਹ ਸਾਡਾ ਆਬਦਾ ਅਧਾਰਾ ਆਬਦਾ ਭਾਈਚਾਰਾ ਇਹ ਤੇ ਵੀ ਤੁਹਾਨੂੰ ਕੋਈ ਸਰਕਾਰੀ ਮੇਰਾ ਨਾਮ ਕਾਕਾ ਸਿੰਘ ਪਿੰਡ ਚਿਰਸੇਖਮਾ ਅੱਜ ਜੋ ਹੋਇਆ ਸਾਡੇ ਧੱਕੇ ਨਾਲ ਪ੍ਰਧਾਨਗੀ ਦਾ ਮਤਾ ਮਤਲ ਕੇ ਪੌਣ ਬਣਾਉਣ ਵਾਸਤੇ ਆਏ ਸੀਗੇ ਉਹਦੇ ਵਿੱਚ ਸਾਡੀ ਖਿੱਚਤੂ ਹੋਈ ਸੀ ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਕੱਢਿਆ ਸਾਡੇ ਦਫ਼ਤਰ ਦੇ ਗੇਟ ਤੇ ਆ ਕੇ ਮੇਰਾ ਗਾਲ ਉਹਨੇ ਇੱਕ ਮੁੰਡਾ ਜਿਹਦੇ ਹਰੇ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ ਉਹਨੇ ਫੜਿਆ ਇਤਨੇ ਪਿੱਛੋਂ ਧੱਕਾ ਮਾਰਿਆ ਕਿਸ ਨੇ ਤਾਂ ਉਹ ਮੇਰਾ ਗਾਲ ਛੱਡਿਆ ਤੇ ਬਾਅਦ ਚ ਉਹਨੇ ਕਿ ਜਾ ਕੇ ਕਹਾਂ ਕਹੀ ਚੱਕਲੀ ਵੀ ਮੈਂ ਕਹੀ ਮਰੂੰਗਾ ਫਰੋ ਮਗਲ ਲੋਕਾਂ ਨੇ ਲਲਕਾ ਮਾਰਤਾ ਭੱਜ ਗਏ ਹੋ ਪਈ ਛੱਡ ਕਿ ਜੀ ਕੀ ਉਸ ਸਮੇਂ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਨਾ ਕੋਈ ਕੋਈ ਪ੍ਰਸ਼ਾਸਨ ਕੁਛ ਨਹੀਂ ਸੀ ਅਸੀਂ ਆਪ ਹੀ ਸੀਗੇ ਆਪਦੇ ਮੈਂਬਰ ਜਿਹੜੇ ਸਾਡੇ ਹੈਗੇ ਨੇ ਉਹੀ ਸੀਗੇ ਤੇ ਕੀ ਹਾਂ ਕੀ ਦੀ ਸ਼ਹਿਰ ਦੀ ਸਾਰਾ ਕੁਝ ਹੋ ਗਈ ਇਹਦੇ ਪ੍ਰਸ਼ਾਸਨ ਹੈ ਉੱਪਰ ਦੇਖੋ ਜੀ ਗਵਰਨਮੈਂਟ ਕਰਾਉਂਦੀ ਹੈ ਜੀ ਕੌਣ ਕਰਾਉਂਦਾ ਇਹ ਸਾਨੂੰ ਨਹੀਂ ਪਤਾ ਹੈ ਵੀ ਸਾਡਾ ਜਿਹੜਾ ਭਾਈਚਾਰਾ ਇਹ ਭਾਈਚਾਰੇ ਦੇ ਵਿੱਚ ਹੀ ਰਹੇ ਸਾਡਾ ਜੋ ਵੀ ਸਾਡਾ ਕੋਈ ਪ੍ਰਧਾਨ ਬਣਨਾ ਚਾਹੁੰਦਾ ਸਾਡੇ ਭਾਈਚਾਰੇ ਚੋਂ ਹੋਵੇ ਅਸੀਂ ਤਾਂ ਇਹ ਚਾਹੁੰਦੇ ਹਾਂ ਬਾਰੋ ਤੱਕ ਸ਼ਾਹੀ ਨਾਲ ਅਸੀਂ ਕੋਈ ਮੁੰਡਾ ਜੀ ਨੂੰ ਬਣਾਉਣਾ ਚਾਹੁੰਦੇ ਕੋਈ ਇੱਧਰ ਪਿੰਡ ਸੁਣੀ ਰਾਜੀ ਭਵਾਨੀਗੜ੍ਹ ਦਾ ਏਰੀਆ ਤੂਰੀ ਦਾ ਏਰੀਆ ਰੋਪਾਈ ਦਾ ਕੋਈ ਪਿੰਡ ਹੈ ਉਹਦਾ ਅਸੀਂ ਨਹੀਂ ਉਹਨੂੰ ਜਾਣਦੇ ਸਾਡੇ ਚ ਉਹਦੇ ਗੱਡੀ ਨਹੀਂ ਸਾਡਾ ਆਪਰੇਟਰ ਨਹੀਂ ਅਸੀਂ ਉਹਨੂੰ ਨਹੀਂ ਲੈ ਕੇ ਕਰਦੇ ਸਰਕਾਰ ਬਾਰੇ ਵੀ ਤੇ ਇਸ ਵਾਰ ਵੀ ਧੱਕਾ ਹੋਇਆ ਲੋਕਤੰਤਰ ਦਾ ಪಾਠ ਪੜਾਉਣ ਵਾਲੀ ਜਿਹੜੀ ਹੈ ਸਭ ਤੋਂ ਵੱਡਾ ਰੌਲਾ ਪਾਉਣ ਵਾਲੀ ਆਮ ਆਦਮੀ ਪਾਰਟੀ ਅੱਜ ਜੇ ਤੁਸੀਂ ਦੇਖੋ ਚਾਹੇ ਸੰਗਰੂਰ ਹੈ ਚਾਹੇ ਭਵਾਨੀਗੜ੍ਹ ਹੈ ਦੋਨੇ ਯੂਨੀਅਨਸ ਚਾਹੇ ਤੁਸੀਂ ਪੁਵਾਨੀਗੜ ਦੀ ਮਿਊਸਪਲ ਕਮੇਟੀ ਲਾ ਲੋ ਜਾਂ ਜਿੰਨੇ ਵੀ ادارے ਨੇ ਉਥੇ ਸਾਡੇ ਮਾਨਯੋਗ ਜਿਹੜੀ ਐਮ ਐਲ ਏ ਸੰਗਰੂਰ ਬੀਬਾ ਨਰਿੰਦਰ ਕੌਰ ਭਰਾਜ ਜਿਹੜੀ ਬੜੇ ਵੱਡੇ ਲੋਕਾਂ ਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਏ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਭਗਵੰਤ ਮਾਨ ਜੀ ਨੇ ਬੜੇ ਸਬਜ਼ ਬਾਗ ਦਿਖਾਏ ਕਿ ਸਰਕਾਰ ਜਿਹੜੀ ਹੈ ਲੋਕਾਂ ਦੇ ਵਿੱਚ ਚੱਲੂਗੀ ਇਲੈਕਸ਼ਨ ਹੋਇਆ ਕਰੂਗੀ ਤੇ ਨਾਲ ਹੀ ਲੋਕਾਂ ਜਿਹੜੇ ਭ੍ਰਿਸ਼ਟ ਹੋਣਗੇ ਉਹਨਾਂ ਨੂੰ ਅੰਦਰ ਦੇਵਾਂਗੇ ਬਹੁਤ ਵੱਡਾ ਬਹੁਤ ਪਤਾ ਨਹੀਂ ਕੀ ਕੁਝ ਛੂਟ ਦਾ ਪਲੰਦਾ ਪਰੋਸਿਆ ਗਿਆ ਪਾਰਜੇ ਲੋਕਤੰਤਰ ਦੀਆਂ ਤਜੀਆਂ ਜਿੰਨੀਆਂ ਆਮ ਆਦਮੀ ਪਾਰਟੀ ਵੱਲੋਂ ਉਡਾਈਆਂ ਜਾ ਰਹੀਆਂ ਨੇ ਇੰਨੀਆਂ ਅੱਜ ਤੱਕ 70 ਸਾਲਾਂ ਦਾ ਜਿਹੜਾ ਰੌਲਾ ਪਾਉਂਦੇ ਨੇ ਇਹ 70 ਸਾਲਾਂ ਚ ਕਦੇ ਨਹੀਂ ਹੋਈਆਂ ਤੇ ਇਹ ਉਹ ਲੋਕ ਨੇ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਜਿਹੜੇ ਪਹਿਲਾਂ ਵਾਲੇ ਸੀ ਚਾਹੇ ਸਿੰਘਲਾ ਸਾਹਿਬ ਉਹਨਾਂ ਦੇ ਸਮੇਂ ਤੇ ਵੀ ਇਹੀ ਹੁੰਦਾ ਰਿਹਾ ਤੇ ਪਰ ਨਾਲ ਹੀ ਅੱਜ ਇਹ ਕਹਿੰਦੇ ਸੀ ਕਿ ਜਦੋਂ ਇਲੈਕਸ਼ਨ ਆਊਗੀ ਸਰਕਾਰ ਸਾਡੀ ਆਊਗੀ ਤਾਂ ਅਸੀਂ ਇਲੈਕਸ਼ਨ ਕਰਾ ਕੇ ਜਿਹੜਾ ਉਹ ਪ੍ਰਧਾਨਗੀ ਦੀ ਚੋਣ ਕਰਾਇਆ ਕਰਾਂਗੇ ਪਰ ਮੈਂ ਇੱਥੇ ਦੱਸਣਾ ਚਾਹਣਾ ਅਕਾਲੀ ਦਲ ਦੀ ਸਰਕਾਰ ਚ ਬਕਾਇਦਾ ਚੋਣਾਂ ਹੁੰਦੀਆਂ ਰਹੀਆਂ ਨੇ ਤੇ ਅੱਜ ਇਹ ਸਰਕਾਰ ਦੇ ਵਿੱਚ ਕੋਈ ਵੀ ਅਜੇ ਪਤਾ ਨਹੀਂ ਕਿਹੜਾ ਡਰ ਹੈ ਵੋਟਾਂ ਦੀ ਲੋਕਤੰਤਰ ਦੀ ਰਾਜਨੀਤੀ ਕਰੋ ਲੋਕਤੰਤਰ ਦੀ ਗੱਲ ਕਰੋ ਤੇ ਤੁਸੀਂ ਵੋਟਾਂ ਪਾਓ ਜਿਹੜਾ ਜਿੱਤੂਗਾ ਪਤਾ ਲੱਗ ਜਾਊਗਾ ਪਰ ਅੱਜ ਪ੍ਰਸ਼ਾਸਨ ਦੇ ਜ਼ੋਰ ਨਾਲ ਤੇ ਦੂਜਾ ਆਪਣੇ ਜਿਹੜਾ 92 ਐਮਐਲਏ ਜਿਹੜੇ ਮੈਂ ਹਮੇਸ਼ਾ ਕਹਣਾ ਗੁੰਗੇ ਤੇ ਬੋਲੇ 92 ਐਮਐਲਏ ਇਹਨਾਂ ਦਾ ਇੱਕੋ ਇੱਕ ਕੰਮ ਰਹਿ ਗਿਆ ਕਿ ਧੱਕੇਸ਼ਾਹੀ ਕਰਕੇ ਪੈਸੇ ਨੂੰ ਕਮਾਉਣਾ ਆਪਣੇ ਚਾਹੇਤਿਆਂ ਨੂੰ ਉਹ ਕੁਰਸੀਆਂ ਤੇ ਬਿਠਾਉਣਾ ਇਹ ਕੰਮ ਅੱਜ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਬਹੁਤ ਹੀ ਮੰਤ ਭਾਗ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਇਹਦਾ ਜਵਾਬ ਜ਼ਰੂਰ ਮਿਲੂਗਾ ਤੁਹਾਨੂੰ ਉਡੀਕ ਇਹ ਗੱਲ ਕਰੀ ਜਾਵੇ ਕਿ ਪਹਿਲੀ ਵਾਰ ਕੋਈ ਮੁੱਦਾ ਨਹੀਂ ਆ ਪਿਛਲੀ ਵਾਰ ਪੁਵਾਨੀਗੜ ਵੀ ਇੱਕ ਐਸਾ ਮੁੱਦਾ ਦੇਖਣ ਨੂੰ ਮਿਲਿਆ ਸੀ ਹਾਂ ਦੇਖੋ ਚਾਹੇ ਉਹ ਪੁਵਾਨੀਗੜ ਹੈ ਪਹਿਲਾਂ ਤੇ ਪੁਵਾਨੀਗੜ ਯੂਨੀਅਨ ਦੀ ਗੱਲ ਕਰ ਲਓ ਉਸ ਤੋਂ ਬਾਅਦ ਤੁਸੀਂ ਪੁਵਾਨੀਗੜ ਮਿਊਸਪਲ ਕਮੇਟੀ ਦੇ ਵਿੱਚ ਇੱਕ ਚੀਜ਼ ਦੇਖੋ ਪ੍ਰਧਾਨ ਤੇ ਚੋਣ ਤੇ ਰੋਕ ਲਗਿਆ ਪਹਿਲੀ ਵਾਰ ਹੀ ਹੋਇਆ ਕਿ ਵਾਈਸ ਪ੍ਰਧਾਨ ਦੀ ਚੋਣ ਹੋਣ ਲੱਗੀ ਹੈ ਤੇ ਐਮ ਐਲ ਓ ਦੇ ਚ ਵੋਟ ਪਾ ਰਹੀ ਹੈ ਤੇ ਨਾਲ ਇਹ ਵੀ ਹੋਇਆ ਕਿ ਉਹ ਜਿਹੜਾ ਮਤਾ ਪਿਆ ਹੋਇਆ ਸੀ ਜਿਹੜਾ ਇੱਕ ਪਾਸੇ 8 ਬੰਦੇ ਇੱਕ ਪਾਸੇ 6 ਬੰਦੇ ਤੇ 6 ਬੰਦੇਆਂ ਵਾਲੇ ਨੂੰ ਵਾਈਸ ਪ੍ਰਧਾਨ ਬਣਾ ਕੇ ਇਹਨਾਂ ਨੇ ਕੁਰਸੀ ਤੇ ਬਿਠਾਇਆ ਇਹ ਤੋਂ ਮਾੜਾ ਮੈਂ ਕਹਣਾ ਹਾਲਾਤ ਨਹੀਂ ਹੋ ਸਕਦੇ ਲੋਕਤੰਤਰ ਦਾ ਜੇ ਵੱਡਾ ਕਹਾਣ ਕਰ ਰਿਹਾ ਤਾਂ ਉਹ ਹੀ ਆਮ ਆਦਮੀ ਪਾਰਟੀ ਜੇ ਘਮਾਰ ਸੰਜੇ ਕੀ ਗੱਲ ਬਾਤ ਆ ਤੁਸੀਂ ਕਾਫੀ ਲੰਮੇ ਸਮੇਂ ਤੋਂ ਟ੍ਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਹੋ ਤਾਂ ਕੀ ਹੋਇਆ ਤੇ ਕਿਹਦੇ ਵੱਲੋਂ ਕੀ ਕਰਾਇਆ ਜਾ ਰਿਹਾ ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰਾ ਰਿਹਾ ਹੈ ਪੂਰਾ ਜਿੰਨਾ ਕਹੇ ਦੋ ਅਸੀਂ ਚਾਹੁੰਦੇ ਨਹੀਂ ਪਰ ਉਹਨਾਂ ਦਾ ਕਿਸੇ ਵੀ ਤਰੀਕੇ ਨਹੀਂ ਕਬੂਲ ਹੋਣ ਦੇਵਾਂਗੇ ਪ੍ਰਧਾਨ ਉਹਨਾਂ ਨੇ ਹਾਰ ਪਾ ਲਈ ਤੀਗੇ ਅਸੀਂ ਵਿਰੋਧ ਕਰਕੇ ਬਾਹਰ ਕੱਢਦੇ ਮਤਲਬ ਸਾਡੇ ਨਾਲ ਹੱਥੋਂ ਪਾਈ ਵੀ ਕੀਤੀ ਹੈ ਮਤਲਬ ਮਤਲਬ ਮੇਰੇ ਨਾਲ ਫੁੱਲ ਕੀਤੀ ਹੈ ਇੱਕ ਇਥੇ ਮਿੱਠੂ ਆ ਜੱਠਿਆਂ ਦਾ ਉਹਦੇ ਨਾਲ ਧੱਕਾ ਕੀਤਾ ਉਹਦਾ ਗਲਾ ਘੋਟ ਲਿਆ ਸੀ ਮਤਲਬ ਉਹ ਗੁੰਡੇ ਲੈ ਕੇ ਆਏ ਤੇ ਮਤਲਬ ਮਾਰਨ ਵਾਸਤੇ ਗੁੰਡੇ ਲੈ ਕੇ ਆਏ ਸੀਗੇ ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਮਤਲਬ ਉਹ ਮਰਿਆ ਨਹੀਂ ਬੰਦਾ ਇੱਥੇ ਹਾਜ਼ਰ ਆ ਇਸ ਟਾਈਮ ਜਿੰਨਾ ਕਹੇ ਦੋ ਸਾਨੂੰ ਇਹ ਧਮਕੀ ਦੇ ਕੇ ਕਹਿੰਿਆ ਸੀ ਫੇਰ ਆਉਣੇ ਆ ਫੇਰ ਆਉਣੇ ਆ ਹਵਾ ਬਾਜੀ ਸਾਡੇ ਤੇ ਇੰਨੀ ਹੋ ਜਾਂਦੀ ਆ ਇਹ ਮਤਲਬ ਪ੍ਰਸ਼ਾਸਨ ਹੈ ਭਰਾਜਾ ਮਤਲਬ ਇਹ ਸਾਡੇ ਤੇ ਥੋਪ ਰਹੀ ਆ ਤੱਕਾ